ਰੋਬੋਟ ਵਾਂਗ ਚਲਾਉਣਾ ਚਾਹੁੰਦੇ ਨੇ ਆਪਣੇ ਬੱਚਿਆਂ ਨੂੰ ਕੁਝ ਮਾਪੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਅੱਜ ਫੇਰ ਬੜਾ ਇੱਕ ਇੰਟਰਸਟਿੰਗ ਵਿਸ਼ਾ ਲੈ ਕੇ ਆਏ ਹਾਂ ਆਪਾਂ। ਇਹ ਵਿਸ਼ਾ ਹੈ ਕਿ ਬਹੁਤ ਮਾਪਿਆਂ ਨਾਲ ਜਾਂ ਕਈ ਵਾਰ ਮੇਰੀ ਗੱਲਬਾਤ ਹੁੰਦੀ ਹੈ, ਦੋਸਤਾਂ ਮਿੱਤਰਾਂ ਦੇ ਨਾਲ ਵੀ ਕਈ ਵਾਰ ਗੱਲਬਾਤ ਹੁੰਦੀ ਹੈ, ਤਾਂ ਉਹ ਅਕਸਰ ਇਹ ਗੱਲ ਕਹਿੰਦੇ ਆ ਕਿ ਮਤਲਬ ਉਹਨਾਂ ਨੂੰ ਨਹੀਂ ਪਤਾ ਹੁੰਦਾ ਇਸ ਵਿਸ਼ੇ ਬਾਰੇ ਕਿ ਅਸੀਂ ਬੱਚੇ ਨੂੰ ਰੋਬੋਟ ਵਾਂਗੂ ਚਲਾਉਣਾ ਚਾਹੁੰਦੇ ਹਾਂ, ਪਰ ਉਹ ਇੱਕ ਸਿਸਟਮ ਐਵੇਂ ਦਾ ਬਣਾਇਆ ਹੁੰਦਾ ਉਹਨਾਂ ਨੇ। ਉਹ ਨਾ ਅਕਸਰ ਗੱਲ ਕਰਦੇ ਹੁੰਦੇ ਆ ਕਿ ਬੱਚੇ ਨੂੰ ਇਹ ਕਹੀਦਾ ਜੀ, ਉਹ ਇਹ ਨਹੀਂ ਗੱਲ ਮੰਨਦਾ, ਇਹ ਕਹਿੰਦੇ ਆ ਤਾਂ ਇਹ ਨਹੀਂ ਗੱਲ ਮੰਨਦਾ, ਉਹਨੂੰ ਅਸੀਂ ਇੱਕ ਦਿਨ ਇਹ ਕੰਮ ਕਰਨ ਲਈ ਕਿਹਾ, ਉਹ ਉਸ ਗੱਲ ਦਾ ਜਵਾਬ ਦੇ ਗਿਆ। ਮਤਲਬ ਮਾਪੇ ਨਾ ਇਹ ਚਾਹੁੰਦੇ ਆ ਕਿ ਜਿਹੜੇ ਬੱਚੇ ਆ ਨਾ, ਉਹ ਸਾਡੀ ਪ੍ਰਾਪਰਟੀ ਹੈ, ਤੇ ਸਾਡੀ ਪ੍ਰਾਪਰਟੀ ਜਿਹੜੀ ਹੈ ਇਹ ਨਾ ਅਸੀਂ ਇੱਕ ਰੋਬੋਟ ਹੈ, ਰੋਬੋਟ ਖਰੀਦਿਆ, ਤੇ ਇਹਦੇ ਵਿੱਚ ਜਿਹੜੇ ਅਸੀਂ ਫੰਕਸ਼ਨ ਭਰਾਂਗੇ ਨਾ, ਫੰਕਸ਼ਨ ਜਿਹੜੇ ਅਸੀਂ ਇਹਦੇ 'ਚ ਜਿਹੜੀ ਪ੍ਰੋਗਰਾਮਿੰਗ ਇਹਦੇ ਅੰਦਰ ਕਰਾਂਗੇ ਨਾ, ਇਹ ਜਿਹੜਾ ਅਸੀਂ ਰਿਮੋਟ ਦੇ ਨਾਲ ਬਟਨ ਦੱਬੀਏ ਨਾ, ਇਹ ਉਸੇ ਤਰ੍ਹਾਂ ਨਾਲ ਕੰਮ ਕਰੇ। ਅਸੀਂ ਉਹਨੂੰ ਕਹੀਏ ਬੈਠ ਜਾ ਤਾਂ ਇਹ ਬਹਿ ਜੇ, ਅਸੀਂ ਉਹਨੂੰ ਕਹੀਏ ਵੀ ਜਾ ਹੁਣ ਉੱਥੋਂ ਕਿਚਨ ਦੇ ਵਿੱਚੋਂ ਪਾਣੀ ਦਾ ਗਲਾਸ ਲੈ ਕੇ ਆ ਤੇ ਉਵੇਂ ਕਰੇ, ਅਸੀਂ ਉਹਨੂੰ ਕਹੀਏ 2 ਵਜੇ ਬੈਠ ਕੇ ਪੜ੍ਹਨਾ ਸ਼ੁਰੂ ਕਰ ਦੇ ਤੇ ਉਵੇਂ ਕਰੇ। ਮਤਲਬ ਮੈਂ ਬੜਾ ਹੈਰਾਨ ਹੈ। ਮੈਂ ਠੀਕ ਹੈ, ਮੈਂ ਵੀ ਕਈ ਵੀਡੀਓਜ਼ ਦੇ ਵਿੱਚ ਕਿਹਾ ਕਿ ਬੱਚਿਆਂ ਨੂੰ ਪੰਕਚੁਅਲ ਬਣਾਓ, ਪੰਕਚੁਅਲ ਬਣਾਉਣਾ ਚਾਹੀਦਾ, ਤੇ ਪਰ ਹਰ ਚੀਜ਼ ਦੇ ਨਾ ਇੱਕ ਹੱਦ ਹੁੰਦੀ ਹੈ। ਜੇ ਤੁਸੀਂ ਬੱਚਿਆਂ ਤੇ, ਇੱਕ ਮੈਂ ਪਹਿਲਾਂ ਵੀ ਵੀਡੀਓ ਬਣਾ ਚੁੱਕਿਆ ਰੇਤ ਵਾਲੀ, ਇਹ ਰੋਬੋਟ ਵਾਲੀ ਵੀ ਉਸੇ ਜਿਹੜੀ ਵੀਡੀਓ ਹੈ ਉਹਦੇ ਨਾਲ ਹੀ ਲਿੰਕ ਕਰਦੀ ਹੈ। ਇਹ ਰੋਬੋਟ ਵਾਲੀ ਆ ਜਾਂਦੀ ਹੈ ਵੀ ਅਗਰ ਤੁਸੀਂ ਉਸ ਤੇ ਜ਼ਿਆਦਾ ਪਾਣੀ ਪਾਓਗੇ ਤਾਂ ਬਾਹਰ ਹੋ ਜਾਊਗਾ ਸਿਸਟਮ। ਕਹਿਣ ਦਾ ਮਤਲਬ ਇਹ ਹੈ ਕਿ ਬੱਚੇ ਨੂੰ ਕਦੇ ਵੀ ਰੋਬੋਟ ਵਾਂਗੂ ਚਲਾਉਣ ਦੀ ਕੋਸ਼ਿਸ਼ ਨਾ ਕਰੋ ਕਿ ਜਿਹੜੀਆਂ ਇੰਸਟਰਕਸ਼ਨਸ ਅਸੀਂ ਦੇਖੋ, ਅਸੀਂ ਤਾਂ ਜੀ ਸਾਰਾ ਦਿਨ ਇਹਦੇ ਅੰਦਰ ਭਰਦੇ ਰਹਿੰਦੇ ਹਾਂ ਵੀ ਇਹ ਕਰ, ਇਹ ਨਾ ਕਰ, ਇਹ ਕਰ, ਇਹ ਨਾ ਕਰ। ਇਹਦਾ ਮਤਲਬ ਤੁਸੀਂ ਪ੍ਰੋਗਰਾਮਿੰਗ ਕਰ ਰਹੇ ਹੋ ਉਹਦੀ ਕਿ ਰੋਬੋਟ ਵਾਂਗ ਵੀ ਇਹ ਵਰਕਿੰਗ ਕਰਨੀ ਹੈ, ਇਹ ਵਰਕਿੰਗ ਨਹੀਂ ਕਰਨੀ ਤੂੰ। ਉਹ ਤੋਂ ਬਾਅਦ ਫਿਰ ਜਦੋਂ ਉਹ ਬੱਚਾ ਸਾਰੀ ਪ੍ਰੋਗਰਾਮਿੰਗ ਤੁਸੀਂ ਕਰਦੇ ਰਹਿੰਦੇ ਹੋ, ਦੇਖੋ ਉਹ ਕੋਈ ਮਸ਼ੀਨ ਤਾਂ ਹੈ ਨਹੀਂ ਕਿ ਜੋ ਪ੍ਰੋਗਰਾਮਿੰਗ ਕਰਤੀ ਉਹਨੇ ਉਵੇਂ ਵਰਕਿੰਗ ਕਰਨੀ ਹੈ। ਕਈ ਵਾਰ ਤੁਹਾਡੀ ਪ੍ਰੋਗਰਾਮਿੰਗ ਗਲਤ ਵੀ ਹੋ ਸਕਦੀ ਹੈ, ਕਿਉਂਕਿ ਤੁਸੀਂ ਉਹਦੇ ਵਿੱਚ ਇੰਨਾ ਭਰਦੇ ਜਾ ਰਹੇ ਹੋ, ਇੰਨਾ ਭਰਦੇ ਜਾ ਰਹੇ ਹੋ, ਬੱਚਾ ਕਿਤੇ ਇਹ ਨਾ ਹੋਵੇ ਕਿਤੇ ਤੁਹਾਡੀਆਂ ਗੱਲਾਂ ਤੋਂ ਬੋਰੀਅਤ ਮਹਿਸੂਸ ਕਰਨ ਲੱਗ ਜੇ ਤੇ ਉਹ ਤੋਂ ਬਾਅਦ ਤੁਹਾਡੀਆਂ ਉਹ ਸਹੀ ਗੱਲਾਂ ਵੀ ਸੁਣਨਾ ਬੰਦ ਕਰ ਦੇ ਕਿ ਇਹਨਾਂ ਨੇ ਤਾਂ ਇਹੀ ਬੋਲਦੇ ਰਹਿਣਾ। ਸੋ ਆਪਾਂ ਨੇ ਨਾ ਕੋਸ਼ਿਸ਼ ਇਹ ਕਰਨੀ ਹੁੰਦੀ ਹੈ ਕਿ ਸਾਡਾ ਬੱਚਾ ਜਿਹੜਾ ਹੈ ਉਹਨੂੰ ਅਸੀਂ ਨਾ ਮਤਲਬ ਉਹਦੀ ਕੰਡੀਸ਼ਨਿੰਗ ਕਰਨੀ ਆ, ਉਹਦੇ ਦਿਮਾਗ ਦੀ ਪ੍ਰੋਗਰਾਮਿੰਗ ਨਹੀਂ ਕਰਨੀ, ਕੰਡੀਸ਼ਨਿੰਗ ਕਰਨੀ ਆ। ਕੰਡੀਸ਼ਨਿੰਗ ਕਿਵੇਂ ਹੈ? ਕਈ ਵਾਰ ਸਾਨੂੰ ਕਿਸੇ ਤਰੀਕੇ ਦੇ ਨਾਲ ਸਮਝਾਉਣਾ ਪੈਂਦਾ, ਕਈ ਵਾਰ ਕੋਈ ਉਦਾਹਰਨ ਦੇ ਕੇ ਸਮਝਾਉਣਾ ਪੈਂਦਾ। ਤਾਂ ਆਪਾਂ ਕੋਸ਼ਿਸ਼ ਜਿਹੜੀ ਹੈ, ਮੇਰੇ ਕਹਿਣ ਦਾ ਭਾਵ ਕਾਫੀ ਮਾਪੇ ਜਿਹੜੇ ਸਮਝ ਰਹੇ ਹੋਣਗੇ ਮੈਂ ਕੀ ਕਹਿਣਾ ਚਾਹੁੰਦਾ ਕਿ ਤੁਸੀਂ ਉਹਦੇ ਵਿੱਚ ਪ੍ਰੋਗਰਾਮਿੰਗ ਕਰਨ ਦੀ ਕੋਸ਼ਿਸ਼ ਨਾ ਕਰੋ। ਅਗਰ ਉਹ ਕਿਤੇ ਗਲਤ ਕਰਦਾ ਤਾਂ ਉਹਨੂੰ ਕਿਸੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼, ਕੁਝ ਉਦਾਹਰਨਾਂ ਦੇ ਕੇ ਸਮਝਾਉਣ ਦੀ ਕੋਸ਼ਿਸ਼। ਅਗਰ ਉਹ ਸਹੀ ਕਰ ਰਿਹਾ ਤਾਂ ਜਿਵੇਂ ਪਹਿਲਾਂ ਵੀ ਮੈਂ ਇੱਕ ਦੋ ਵੀਡੀਓ ਦੇ ਵਿੱਚ ਕਿਹਾ ਕਿ ਉਹਦੀ ਸਿਫਤ ਕਰਕੇ ਉਹਨੂੰ ਕਰਨਾ। ਦੇਖੋ, ਇੱਕ ਗੱਲ ਤਾਂ ਤੁਸੀਂ ਮੰਨ ਕੇ ਚੱਲਣਾ ਪਊਗਾ ਤੁਹਾਨੂੰ ਕਿ ਮਾਪੇ ਬਣਨਾ ਨਾ ਐਡੀ ਸੌਖੀ ਗੱਲ ਨਹੀਂ ਹੈ ਵੀ ਠੀਕ ਹੈ ਜੀ ਬੱਚੇ ਆ ਸਾਡੇ ਤੇ ਇਹਨਾਂ ਨੇ ਤਾਂ ਪਲ ਪੁਲ ਜਾਣਾ ਜੀ ਐਵੇਂ। ਨਹੀਂ, ਇੱਕ ਖਾਸ ਕੰਮ ਸਾਨੂੰ, ਜਦੋਂ ਅਸੀਂ ਬਾਹਰ ਕਮਾਉਣ ਜਾਂਦੇ ਹਾਂ ਨਾ, ਕਿੰਨੇ ਕਿੰਨੇ ਘੰਟੇ ਲਗਾ ਕੇ ਤਾਂ ਕਿਤੇ ਜਾ ਕੇ ਪੈਸਾ ਮਿਲਦਾ ਸਾਨੂੰ। ਤੇ ਬੱਚੇ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਤੇ ਟਾਈਮ ਲਾਏ ਬਿਨਾਂ ਆਪਣੇ ਆਪ ਹੀ ਪਲ ਜਾਣ, ਜਾਂ ਫਿਰ ਅਸੀਂ ਪ੍ਰਾਪਰਟੀ ਹੈ ਸਾਡੀ ਇਹ, ਅਸੀਂ ਇਹਨੂੰ ਜਿਵੇਂ ਚਲਾਈਏ ਉਵੇਂ ਚੱਲਣਾ ਇਹ। ਇੱਦਾਂ ਨਹੀਂ ਹੁੰਦਾ। ਇਹਨਾਂ ਦੇ ਦਿਮਾਗ ਨੂੰ, ਸਾਡੇ ਹਰ ਬੱਚੇ ਦਾ IQ level ਅਲੱਗ ਹੁੰਦਾ, ਮੈਂ ਹਰ ਵੀਡੀਓ ਦੇ ਵਿੱਚ ਕਹਿੰਦਾ ਇਹ। ਇਸ ਕਰਕੇ ਸਭ ਤੋਂ ਪਹਿਲਾਂ ਬੱਚੇ ਨੂੰ ਸਮਝਾਉਣ ਤੋਂ ਪਹਿਲਾਂ ਬੱਚੇ ਨੂੰ ਸਮਝਣਾ ਪਊਗਾ ਕਿ ਉਹਨੂੰ ਸਮਝਣਾ ਪਊਗਾ ਕਿ ਇਹਨੂੰ ਸਮਝਾਉਣਾ ਕੀ ਹੈ ਅਸੀਂ। ਤੇ ਜਦ ਤੱਕ ਤੁਸੀਂ ਇਹ ਗੱਲ ਨਹੀਂ ਸਮਝੋਗੇ, ਉਦੋਂ ਤੱਕ ਨਹੀਂ ਹੋਊਗਾ। ਸੋ ਮੇਰੀ ਬੇਨਤੀ ਸਾਰੇ ਮਾਪਿਆਂ ਨੂੰ ਇਹੀ ਹੈ ਕਿ ਬੱਚੇ ਨੂੰ ਰੋਬੋਟ ਵਾਂਗੂੰ ਉਹਦੀ ਪ੍ਰੋਗਰਾਮਿੰਗ ਕਰਨੀ ਬੰਦ ਕਰ ਦਿਓ ਤੇ ਰੋਬੋਟ ਵਾਂਗ ਉਹਨਾਂ ਨੂੰ ਕਿਰਪਾ ਕਰਕੇ ਨਾ ਚਲਾਇਆ ਜਾਵੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।